ਕੁਵਾਰੀ ਕੁੜੀ ਪ੍ਰੈਗਨੈਂਟ ਹੋ ਜਾਂਦੀ ਆ ਤੇ ਮਾਂ ਪਿਓ ਕੀ ਕਰਦਾ, ਕੁੜੀ ਦਾ ਅਬੋਰਸ਼ਨ ਕਰਾ ਦਿੰਦਾ ਤੇ ਅਬੋਰਸ਼ਨ ਕਰਾਉਣ ਤੋਂ ਮਹੀਨੇ ਬਾਅਦ ਕੁੜੀ ਦਾ ਵਿਆਹ ਕਰ ਦਿੰਦਾ ਤੇ ਵਿਆਹ ਤੋਂ ਬਾਅਦ ਕੁੜੀ ਨੇ ਉਹ ਕੰਮ ਕਰਤਾ ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਕੁੜੀ ਆ, ਇਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਆਜੋ ਕਰਦੇ ਹਾਂ ਸ਼ੁਰੂਆਤ। ਜਿਹੜੀ ਇਹ ਕੁੜੀ ਹੁੰਦੀ ਆ, ਇਹ ਕੋਈ ਬਾਹਲੀ ਸੋਹਣੀ ਸੁਨੱਖੀ ਨਹੀਂ ਹੁੰਦੀ, ਪਰ ਚੁਸਤ ਚਲਾਕ ਬਹੁਤ ਹੁੰਦੀ ਆ। ਕੀ ਹੁੰਦਾ ਕਿ ਇਹ ਕੁੜੀ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਦੀ ਹੁੰਦੀ ਆ ਦਸਵੀਂ ਕਲਾਸ ਦੇ ਵਿੱਚ, ਤੇ ਇਹਦੇ ਨਾਲ ਹੀ ਇੱਕ ਪਿੰਡ ਦਾ ਮੁੰਡਾ ਪੜ੍ਹਦਾ ਹੁੰਦਾ, ਜਿਹਦੇ ਨਾਲ ਇਹਦੀ ਗੱਲਬਾਤ ਹੋ ਜਾਂਦੀ ਆ। ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ, ਜਿਉਣ ਮਰਨ ਦੀਆਂ ਕਸਮਾਂ ਖਾ ਲੈਂਦੇ ਆ, ਵਿਆਹ ਕਰਾਉਣ ਦੀਆਂ ਕਸਮਾਂ ਖਾ ਲੈਂਦੇ ਆ। ਤੇ ਗੱਲਬਾਤ ਹੋਣ ਤੋਂ ਛੇ ਕੁ ਮਹੀਨਿਆਂ ਬਾਅਦ ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੇ ਆ, ਆਪਸ 'ਚ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਆ। ਚਲੋ ਜੀ, ਪਲੱਸ ਟੂ ਤੱਕ ਇਹ ਦੋਵੇਂ ਇਕੱਠੇ ਪੜ੍ਹਦੇ ਰਹਿੰਦੇ ਆ। ਪਲੱਸ ਟੂ ਤੋਂ ਬਾਅਦ ਕੁੜੀ ਨੂੰ ਸਕੂਲੋਂ ਪੜ੍ਹਨੋਂ ਹਟਾ ਲਿਆ ਜਾਂਦਾ। ਜਦੋਂ ਕੁੜੀ ਨੂੰ ਪੜ੍ਹਨੋਂ ਹਟਾ ਲਿਆ ਜਾਂਦਾ, ਉਸ ਤੋਂ ਬਾਅਦ ਕੁੜੀ ਕੀ ਕਰਿਆ ਕਰੇ ਵੀ ਜਦੋਂ ਪਿਓ ਆਪਦਾ ਮੋਬਾਈਲ ਚਾਰਜ ਤੇ ਲਾ ਦਿਆ ਕਰੇ ਜਾਂ ਮਾਂ ਆਪਦੇ ਫੋਨ ਨੂੰ ਚਾਰਜ ਤੇ ਲਾ ਦਿਆ ਕਰੇ, ਤੇ ਇਹ ਅੱਖ ਬਚਾ ਕੇ ਆਪਦੇ ਮਾਂ ਪਿਓ ਦੇ ਫੋਨ ਤੋਂ ਆਪਦੇ ਆਸ਼ਕ ਨੂੰ ਫੋਨ ਕਰ ਲਿਆ ਕਰੇ ਤੇ ਉਹਦੇ ਨਾਲ ਸਾਰੀ ਟਾਈਮਿੰਗ ਦੀ ਸੈਟਿੰਗ ਕਰ ਲਿਆ ਕਰੇ। ਉਹ ਆ ਕੇ ਇਹਨੂੰ ਨੀਂਦ ਦੀਆਂ ਗੋਲੀਆਂ ਰਾਤ ਨੂੰ ਫੜਾ ਜਾਇਆ ਕਰੇ, ਇਹ ਆਪਦੇ ਮਾਂ ਪਿਓ ਨੂੰ ਤੇ ਆਪਦੇ ਛੋਟੇ ਭਰਾ ਨੂੰ ਦੁੱਧ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਪਿਆ ਦਿਆ ਕਰੇ। ਜਦੋਂ ਘੂਕਾਂ 'ਚ ਸੌਂ ਜਾਇਆ ਕਰਨ ਤੇ ਉਹਨੂੰ ਘਰੇ ਆਪਦੇ ਵਾੜ ਲਿਆ ਕਰੇ ਤੇ ਉਹਨੂੰ ਮਿਲਦੀ ਜੁਲਦੀ ਰਿਹਾ ਕਰੇ। ਚਲੋ ਜੀ, ਇਸੇ ਤਰ੍ਹਾਂ ਇਹ ਜਦੋਂ ਮਾਂ ਪਿਓ ਫੋਨ ਚਾਰਜ ਤੇ ਲਾਉਂਦਾ ਸੀ ਤਾਂ ਇਹ ਗੱਲਬਾਤ ਕਰ ਲੈਂਦੀ ਹੁੰਦੀ ਸੀਗੀ। ਤਾਂ ਇੱਕ ਦਿਨ ਪਿਓ ਨੇ ਰੰਗੇ ਹੱਥੀਂ ਫੜ ਲਈ ਕਿਸੇ ਮੁੰਡੇ ਨਾਲ ਗੱਲਬਾਤ ਕਰਦਿਆਂ। ਚਲੋ ਜੀ, ਪਿਓ ਨੇ ਦਬਕੇ ਦੁਬਕੇ ਮਾਰੇ, ਕੁੱਟੀ ਮਾਰੀ, ਚਲੋ ਸਮਝਾਈ। ਉਸ ਤੋਂ ਬਾਅਦ ਮਾਂ ਪਿਓ ਨੇ ਨਿਗਰਾਨੀ ਰੱਖਣੀ ਸ਼ੁਰੂ ਕਰਤੀ ਵੀ ਇਹ ਕਿਸੇ ਮੁੰਡੇ ਨਾਲ ਗੱਲ ਨਾ ਕਰ ਸਕੇ। ਚਲੋ ਜੀ, ਦਸ ਪੰਦਰਾਂ ਦਿਨ ਇਹਨੇ ਗੱਲਬਾਤ ਨਾ ਕੀਤੀ ਤਾਂ ਇੱਕ ਦਿਨ ਅਚਾਨਕ ਇਹਦੇ ਹੱਥੇ ਮਾਂ ਦਾ ਫੋਨ ਲੱਗ ਜਾਂਦਾ। ਇਹ ਮਾਂ ਦੇ ਫੋਨ ਤੋਂ ਆਪਦੇ ਆਸ਼ਕ ਨੂੰ ਫੋਨ ਕਰਦੀ ਆ ਤੇ ਆਸ਼ਕ ਕਹਿੰਦਾ ਵੀ ਕੀ ਗੱਲ, ਦਸ ਪੰਦਰਾਂ ਦਿਨ ਕੋਈ ਫੋਨ ਨਹੀਂ ਕੀਤਾ, ਕੀ ਗੱਲ ਹੋ ਗਈ? ਫਿਰ ਇਹ ਆਪਦੇ ਆਸ਼ਕ ਨੂੰ ਸਾਰੀ ਗੱਲ ਦੱਸਦੀ ਆ ਵੀ ਇਸ ਤਰ੍ਹਾਂ ਕਰਕੇ ਹੁਣ ਤੇਰੇ ਨਾਲ ਮੈਂ ਆਪਦੇ ਮਾਂ ਪਿਓ ਦੇ ਫੋਨ ਤੋਂ ਗੱਲਬਾਤ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ, ਵੀ ਤੂੰ ਮੈਨੂੰ ਕੋਈ ਕੀਪੈਡ ਵਾਲਾ ਛੋਟਾ ਮੋਬਾਈਲ ਲੈ ਕੇ ਦੇ ਜਾ ਜਿਹੜਾ ਕਿ ਮੈਨੂੰ ਲੁਕਾਉਣਾ ਸੌਖਾ ਰਹੇ। ਆਸ਼ਕ ਕਹਿੰਦਾ ਵੀ ਇਹ ਕਿਹੜੀ ਗੱਲ ਹੈ, ਇਹ ਤਾਂ ਮੈਂ ਤੈਨੂੰ ਅੱਜ ਹੀ ਸ਼ਾਮ ਨੂੰ ਲਿਆ ਦਿੰਦਾ। ਇਹ ਫਿਰ ਉਸੇ ਦਿਨ ਹੀ ਆਪਦੇ ਆਸ਼ਕ ਨੂੰ ਕਹਿੰਦੀ ਵੀ ਠੀਕ ਆ, ਵੀ ਨਾਲੇ ਤਾਂ ਰਾਤ ਨੂੰ ਤੂੰ ਮੈਨੂੰ ਮਿਲਣ ਆ ਜੀਂ ਤੇ ਨਾਲੇ ਮੋਬਾਈਲ ਦੇ ਜੀਂ। ਚਲੋ ਜੀ, ਇਹਨੇ ਮਾਂ ਦੀ ਧੀ ਨੇ ਰਾਤ ਨੂੰ ਦੁੱਧ ਗਰਮ ਕੀਤਾ, ਵਿੱਚ ਤੇਜ਼ ਮਿੱਠਾ ਪਾ ਕੇ ਤੇ ਨੀਂਦ ਦੀਆਂ ਗੋਲੀਆਂ ਪਾਤੀਆਂ। ਮਾਂ ਪਿਓ ਤੇ ਭਰਾ ਘੂਕਾਂ 'ਚ ਸੌਂ ਗਏ। ਚਲੋ ਜੀ, ਆਸ਼ਕ ਨਾਲ ਬਾਰਾਂ ਇੱਕ ਵਜੇ ਦਾ ਟਾਈਮ ਫਿਕਸ ਕੀਤਾ ਸੀ, ਆਸ਼ਕ ਆ ਜਾਂਦਾ ਘਰੇ, ਨਾਲੇ ਤੋਂ ਮੋਬਾਈਲ ਦੇ ਜਾਂਦਾ। ਚਲੋ ਜੀ, ਨਾਲੇ ਮਿਲ ਜੁਲ ਕੇ ਜਿਹੜਾ ਸਾਰਾ ਕੁਝ ਕਰਨਾ ਕਰਾਉਣਾ ਹੁੰਦਾ ਕਰ ਕਰਾ ਲੈਂਦੇ ਆ। ਕੁਝ ਸਮਾਂ ਇਹਨਾਂ ਦਾ ਇਸ ਤਰ੍ਹਾਂ ਚੱਲੀ ਜਾਂਦਾ। ਉਸ ਤੋਂ ਬਾਅਦ ਇੱਕ ਦਿਨ ਕੀ ਹੁੰਦਾ ਕਿ ਇਹਦੇ ਤਾਏ ਨੇ ਬਾਹਰ ਖੇਤ ਕਣਕ ਨੂੰ ਪਾਣੀ ਲਾਇਆ ਹੁੰਦਾ। ਉਹ ਦੋ ਮੁੰਡੇ ਮੋਟਰਸਾਈਕਲ ਜਦੋਂ ਟੱਪਦੇ ਆ ਤੇ ਤਾਇਆ ਦੇਖ ਲੈਂਦਾ। ਤਾਇਆ ਸੋਚਦਾ ਵੀ ਗਾਂਹ ਤਾਂ ਸਾਡੇ ਘਰ ਨੇ ਹਨਾ, ਵੀ ਇਹ ਮੁੰਡੇ ਕਿੱਧਰ ਤੁਰੇ ਜਾਂਦੇ ਅੱਧੀ ਰਾਤ ਨੂੰ। ਚਲੋ ਜੀ, ਤਾਏ ਨੇ ਸੋਚਿਆ ਵੀ ਹੋ ਸਕਦਾ ਵੀ ਕਿਤੇ ਅਗਾਂਹ ਕਿਸੇ ਪਿੰਡ ਜਾਣ ਵਾਲੇ ਹੋਣਗੇ।
ਅਗਲੇ ਦਿਨ ਤਾਏ ਨੇ ਦਿਨ ਤੜਕੇ ਆਪਦੇ ਭਰਾ ਕੋਲੇ, ਜਾਣੀ ਕਿ ਕੁੜੀ ਦੇ ਪਿਓ ਕੋਲੇ ਤੇ ਮਾਂ ਕੋਲੇ ਗੱਲ ਕੀਤੀ ਵੀ ਰਾਤ ਨੂੰ ਬਾਰਾਂ ਇੱਕ ਵਜੇ ਦੋ ਮੁੰਡੇ ਮੋਟਰਸਾਈਕਲ ਆਪਣੇ ਘਰ ਵਾਲੇ ਪਾਸੇ ਆਉਂਦੇ ਪਏ ਸੀ ਤੇ ਮੈਂ ਸੋਚਿਆ ਵੀ ਸ਼ਾਇਦ ਗਾਂਹ ਕਿਸੇ ਪਿੰਡ ਜਾਂਦੇ ਹੋਣਗੇ, ਪਰ ਆਪਣੇ ਘਰਾਂ ਕੋਲ ਆ ਕੇ ਲਾਈਟ ਜੀ ਮੋਟਰਸਾਈਕਲ ਦੀ ਬੰਦ ਹੋ ਗਈ ਸੀ। ਹੁਣ ਕੁੜੀ ਦੇ ਮਾਂ ਪਿਓ ਨੂੰ ਪਹਿਲਾਂ ਹੀ ਸ਼ੱਕ ਸੀਗਾ ਵੀ ਕਿਸੇ ਮੁੰਡੇ ਨਾਲ ਗੱਲਾਂ ਬਾਤਾਂ ਕਰਦੀ ਆ। ਕੁੜੀ ਦੇ ਮਾਂ ਪਿਓ ਨੂੰ ਇਹ ਗੱਲ ਹੋ ਗਈ ਕਿਤੇ ਕੋਈ ਸਾਡੇ ਘਰੇ ਨਾ ਆਉਂਦਾ ਹੋਵੇ, ਹਨਾ, ਵੀ ਬੰਦੇ ਨੂੰ ਡਰ ਪੈ ਹੀ ਜਾਂਦਾ। ਚਲੋ ਜੀ, ਉਹਨਾਂ ਨੇ ਹੋਰ ਸਖਤਾਈ ਕੀਤੀ, ਕੁੜੀ ਨੂੰ ਪੁੱਛਿਆ ਪੱਛਿਆ, ਇਹ ਨਾ ਮੰਨੀ ਮੁੰਨੀ ਨੂੰ ਦਾਬੇ ਦੂਬੇ ਮਾਰੇ, ਪਰ ਕੁੜੀ ਦੇ ਮਾਂ ਪਿਓ ਦੇ ਦਿਲ 'ਚੋਂ ਗੱਲ ਬਹਿ ਗਈ ਵੀ ਸਾਡੇ ਘਰੇ ਨਾ ਕੋਈ ਰਾਤ ਨੂੰ ਆਉਂਦਾ ਹੋਵੇ। ਤਾਂ ਉਸ ਤੋਂ ਬਾਅਦ ਇਸ ਕੁੜੀ ਨੇ ਕੀ ਕੀਤਾ, ਆਪਦੇ ਆਸ਼ਕ ਨੂੰ ਕਿਹਾ ਵੀ ਅੱਜ ਤੋਂ ਬਾਅਦ ਆਪਾਂ ਘਰੇ ਨਹੀਂ ਮਿਲਣਾ, ਵੀ ਮੇਰੇ ਘਰੇ ਸ਼ੱਕ ਹੋ ਗਿਆ, ਮੇਰਾ ਮਾਂ ਪਿਓ ਮੈਨੂੰ ਪੁੱਛਦਾ ਸੀ ਵੀ ਆਪਣੇ ਘਰੇ ਕੋਈ ਰਾਤ ਨੂੰ ਆਉਂਦਾ, ਵੀ ਉਹ ਗੱਲ ਨਾ ਹੋਵੇ ਕਿਤੇ ਆਪਾਂ ਰੰਗੇ ਹੱਥੀਂ ਫੜੀ ਜਾਵੇ, ਤੈਨੂੰ ਤਾਂ ਮਾਰ ਦੇਣਗੇ ਫਿਰ। ਉਸ ਤੋਂ ਬਾਅਦ ਕੀ ਹੁੰਦਾ ਵੀ ਕੁੜੀ ਵਾਲਿਆਂ ਦੀ ਅੱਧੇ ਕੁ ਕਿੱਲੇ ਦੀ ਵਿੱਥ ਤੇ ਮੋਟਰ ਹੁੰਦੀ ਤੇ ਪੁਰਾਣਾ ਜਿਹਾ ਕੋਠਾ ਪਿਆ ਹੁੰਦਾ। ਇਹ ਆਪਦੇ ਆਸ਼ਕ ਨੂੰ ਕਹਿੰਦੀ ਹੈ ਵੀ ਆਪਾਂ ਮੋਟਰ ਤੇ ਮਿਲਿਆ ਕਰਾਂਗੇ, ਵੀ ਤੂੰ ਸਿੱਧਾ ਹੁਣ ਮੋਟਰਸਾਈਕਲ ਤੇ ਨਾ ਆਇਆ ਕਰ ਸਾਡੇ ਘਰਾਂ ਵਾਲੇ ਪਾਸੇ, ਵੀ ਤੂੰ ਹੁਣ ਮੋਟਰਸਾਈਕਲ ਕਿਤੇ ਹੋਰ ਖਿਲਾਰ ਕੇ ਆਇਆ ਕਰ ਤੇ ਖੇਤਾਂ ਵਿੱਚ ਦੀ ਉੱਥੇ ਆ ਜਾਇਆ ਕਰ ਮੋਟਰ ਤੇ। ਚਲੋ ਜੀ, ਇਹ ਇਸ ਤਰ੍ਹਾਂ ਆਪਦਾ ਬਾਹਰ ਮਿਲਣ ਦਾ ਪ੍ਰੋਗਰਾਮ ਬਣਾ ਲੈਂਦੇ ਆ। ਕੁੜੀ ਚਲੋ ਜੀ ਆਪਦੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਤੇ ਦੋ ਚੱਕ ਲਿਆ ਕਰੇ ਬਿਸਕੁਟਾਂ ਦੇ ਪੈਕਟ ਤੇ ਘਰੋਂ ਬਾਹਰ ਨਿਕਲ ਜਾ ਕਰੇ ਰਾਤ ਨੂੰ ਬਾਰਾਂ ਇੱਕ ਵਜੇ। ਤੁਹਾਨੂੰ ਪਤਾ ਕਿ ਇੱਕ ਵੀਹ ਬਾਈ ਸਾਲ ਦੀ ਕੁੜੀ ਅੱਧੀ ਰਾਤ ਨੂੰ ਘਰੋਂ ਬਾਹਰ ਨਿਕਲ ਜਾਇਆ ਕਰੇ ਤੇ ਬਿਸਕੁਟ ਕਾਹਦੇ ਵਾਸਤੇ ਨਾਲ ਲਿਜਾਂਦੀ ਸੀ, ਸੋਚਣ ਵਾਲੀ ਗੱਲ ਇਹ ਆ। ਉਹ ਕੋਈ ਆਪਦੇ ਆਸ਼ਕ ਨੂੰ ਜਾ ਕੇ ਬਿਸਕੁਟ ਨਹੀਂ ਸੀ ਖਵਾਉਂਦੀ, ਉਹ ਬਿਸਕੁਟ ਤਾਂ ਨਾਲ ਲੈ ਕੇ ਜਾਂਦੀ ਸੀ ਵੀ ਜੇ ਰਸਤੇ ਵਿੱਚ ਕੋਈ ਕੁੱਤਾ ਟੱਕਰ ਗਿਆ, ਜੇ ਉਹ ਭੌਂਕੂਗਾ, ਹੋ ਸਕਦਾ ਕੋਈ ਜਾਗ ਜੇ ਮੈਨੂੰ ਦੇਖ ਲੇ, ਜਾਂ ਉਹ ਕੁੱਤਾ ਹੋ ਸਕਦਾ ਮੈਨੂੰ ਵੱਢ ਜੇ। ਤਾਂ ਇਹ ਮਾਂ ਦੀ ਧੀ ਕੀ ਕਰਿਆ ਕਰੇ, ਜਦੋਂ ਰਸਤੇ 'ਚ ਕੋਈ ਕੁੱਤਾ ਟੱਕਰਿਆ ਕਰੇ ਉਹਨੂੰ ਪਹਿਲਾਂ ਹੀ ਦੋ ਤਿੰਨ ਬਿਸਕੁਟ ਸਿੱਟ ਦਿਆ ਕਰੇ, ਕੁੱਤਾ ਬਿਸਕੁਟ ਖਾ ਲੈ ਖਾਣ ਲੱਗ ਜਾਇਆ ਕਰੇ, ਨਾਲੇ ਪੂਛਾਂ ਮਾਰਨ ਲੱਗ ਜਾਏ, ਕੁੱਤੇ ਨੇ ਫਿਰ ਕਿੱਥੇ ਭੌਂਕਣਾ ਸੀਗਾ। ਉਸ ਤੋਂ ਬਾਅਦ ਚਲੋ ਜੀ ਇਹ ਮੋਟਰ ਤੇ ਮਿਲਦੇ ਮਿਲਾਉਂਦੇ ਰਹੇ। ਤੁਹਾਨੂੰ ਪਤਾ ਵੀ ਇਹੋ ਜਿਹੀਆਂ ਗੱਲਾਂ ਗੁੱਝੀਆਂ ਕਿੱਥੇ ਰਹਿੰਦੀਆਂ ਨੇ। ਚਲੋ ਜੀ ਮਾਂ ਪਿਓ ਨੂੰ ਹੌਲੀ ਹੌਲੀ ਇਹ ਵੀ ਪਤਾ ਲੱਗ ਗਿਆ ਵੀ ਸਾਡੀ ਕੁੜੀ ਹਜੇ ਵੀ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਹੀ। ਉਸ ਤੋਂ ਬਾਅਦ ਫਿਰ ਮਾਂ ਪਿਓ ਨੇ ਇਹ ਸੋਚਿਆ ਵੀ ਚਲੋ ਇਹਦਾ ਵਿਆਹ ਕੇ ਫਾਹ ਵੱਢੋ ਪਰਾਂ, ਹਨਾ, ਵੀ ਐਵੇਂ ਮੂੰਹ ਕਾਲਾ ਕਰੂਗੀ ਕੀ ਫਾਇਦਾ। ਚਲੋ ਜੀ ਰਿਸ਼ਤੇ ਰੁਸ਼ਤੇ ਵੇਖਣੇ ਸ਼ੁਰੂ ਕਰਤੇ ਤੇ ਫਿਰ ਇੱਕ ਥਾਂ ਤੇ ਇਹਨਾਂ ਨੂੰ ਮੁੰਡਾ ਪਸੰਦ ਆ ਜਾਂਦਾ ਤੇ ਇਹ ਉੱਥੇ ਰਿਸ਼ਤਾ ਪੱਕਾ ਕਰ ਲੈਂਦੇ ਆ। ਕੁੜੀ ਆਪਦੀ ਮਾਂ ਨੂੰ ਸਿੱਧਾ ਕਹਿ ਦਿੰਦੀ ਕਿ ਮੈਂ ਤਾਂ ਫਲਾਣੇ ਮੁੰਡੇ ਨਾਲ ਵਿਆਹ ਕਰਾਉਂਗੀ, ਮੈਂ ਉੱਥੇ ਵਿਆਹ ਨਹੀਂ ਕਰਾਉਣਾ। ਚਲੋ ਜੀ ਮਾਂ ਪਿਓ ਨੇ ਉਹ ਗੱਲ ਨਾ ਮੰਨੀ ਵੀ ਉਹਦਾ ਮੁੰਡਾ ਹੋਰ ਕਾਸਟ ਦਾ, ਅਸੀਂ ਨਹੀਂ ਤੇਰਾ ਵਿਆਹ ਕਰਨਾ, ਨਾਲੇ ਪਿੰਡ ਦੇ ਵਿੱਚ ਕੌਣ ਵਿਆਹ ਕਰਦਾ, ਹਨਾ। ਕੁੜੀ ਕਹਿੰਦੀ ਵੀ ਕੋਈ ਗੱਲ ਨਹੀਂ। ਜਦੋਂ ਕੁੜੀ ਦਾ ਮੰਗਣਾ ਮੁੰਗਣਾ ਹੋ ਗਿਆ, ਉਸ ਤੋਂ ਬਾਅਦ ਇਹਨੇ ਫਿਰ ਆਪਦੇ ਆਸ਼ਕ ਨੂੰ ਕਿਹਾ ਵੀ ਹੁਣ ਆਪਾਂ ਮਿਲਣਾ ਏ ਤੇ ਤੂੰ ਮੈਨੂੰ ਪ੍ਰੈਗਨੈਂਟ ਕਰ ਦੇ। ਚਲੋ ਜੀ ਇਹ ਪੰਜ ਛੇ ਵਾਰ ਲਗਾਤਾਰ ਆਪਦੇ ਆਸ਼ਕ ਨੂੰ ਮਿਲਦੀ ਆ ਰਾਤ ਨੂੰ, ਉਸੇ ਤਰ੍ਹਾਂ ਹੀ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ, ਤਾਂ ਇਹ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਪ੍ਰੈਗਨੈਂਟ ਹੋਣ ਤੋਂ ਦੋ ਢਾਈ ਮਹੀਨਿਆਂ ਤੱਕ ਇਹ ਆਪਦੇ ਘਰਦਿਆਂ ਨੂੰ ਬਿਲਕੁਲ ਵੀ ਨਹੀਂ ਦੱਸਦੀ। ਜਦੋਂ ਵਿਆਹ ਹੋਣ ਦੇ ਵਿੱਚ ਮਹੀਨਾ ਕੁ ਰਹਿ ਜਾਂਦਾ ਤੇ ਇਹ ਆਪਦੀ ਮਾਂ ਨੂੰ ਕੁੜੀ ਕਹਿੰਦੀ ਹੈ ਕਿ ਮੇਰੇ ਪੇਟ ਦੇ ਵਿੱਚ ਉਸ ਮੁੰਡੇ ਦਾ ਬੱਚਾ, ਜਾਂ ਮੇਰਾ ਵਿਆਹ ਕਰ ਦਿਓ ਜਾਂ ਤੁਹਾਡਾ ਜਲੂਸ ਨਿਕਲ ਜੂਗਾ, ਕੋਈ ਫਾਇਦਾ ਨਹੀਂ ਇਸ ਗੱਲ ਦਾ। ਜਦੋਂ ਮਾਂ ਨੂੰ ਇੰਨੀ ਗੱਲ ਦਾ ਪਤਾ ਲੱਗਿਆ, ਮਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਚਲੋ ਜੀ ਮਾਂ ਨੇ ਪਿਓ ਨੂੰ ਕਿਹਾ, ਪਿਓ ਨੇ ਫਿਰ ਤੁਹਾਨੂੰ ਤਾਂ ਬੰਦਾ ਕੁੱਟ ਮਾਰ ਹੀ ਸਕਦਾ, ਹੋਰ ਕੀ ਕਰ ਸਕਦਾ, ਹਨਾ। ਪਿਓ ਨੇ ਕੁੱਟੀ ਮਾਰੀ, ਇਹਦੇ ਨਾਨਕਿਆਂ ਨੂੰ ਵੀ ਬੁਲਾਇਆ ਗਿਆ, ਮਿੰਨਤਾਂ ਤਰਲੇ ਕੀਤੇ ਵੀ ਚੱਲ ਸ਼ਹਿਰ ਸਾਡੇ ਨਾਲ ਡਾਕਟਰ ਕੋਲੇ ਚੱਲੀਏ। ਇਹ ਕੁੜੀ ਕਹਿੰਦੀ ਮੈਂ ਡਾਕਟਰ ਕੋਲੇ ਨਹੀਂ ਜਾਣਾ, ਵੀ ਜੇ ਤੁਸੀਂ ਮੇਰਾ ਬੱਚਾ ਅਬੋਰਟ ਕਰਤਾ ਤਾਂ ਮੈਂ ਫਿਰ ਪੁਲਿਸ ਨੂੰ ਦੱਸੂਗੀ, ਫਲਾਣਾ ਕਰੂੰ, ਢਮਕਾਣਾ ਕਰੂੰਗੀ, ਸੌ ਧਮਕੀਆਂ ਦੇ। ਚਲੋ ਜੀ ਕੁੱਟ ਮਾਰ ਕੇ, ਲਾਡ ਪਿਆਰ ਨਾਲ, ਰਿਸ਼ਤੇਦਾਰਾਂ ਨੇ ਮਿੰਨਤਾਂ ਤਰਲੇ ਕਰਕੇ ਇਹਨੂੰ ਸ਼ਹਿਰ ਲਿਜਾ ਕੇ ਇਹਦਾ ਅਬੋਰਸ਼ਨ ਕਰਾਤਾ। ਫਿਰ ਘਰਦਿਆਂ ਨੇ ਮਹੀਨੇ ਬਾਅਦ ਚਲੋ ਜੀ ਇਹਨੂੰ ਵਿਆਹ ਕੇ ਤੋਰਤਾ, ਆਪਦੇ ਗਲੋਂ ਬਲਾਂ ਲਾਹ ਕੇ ਸਹੁਰਿਆਂ ਦੇ ਗਲ ਪਾ ਦਿੱਤੀ। ਚਲੋ ਜੀ ਜਦੋਂ ਇਹ ਸਹੁਰਿਆਂ ਘਰੇ ਜਾਂਦੀ ਹੈ, ਜਿਹੜਾ ਸਹੁਰਾ ਪਰਿਵਾਰ ਹੁੰਦਾ ਬਾਹਲਾ ਸ਼ਰੀਫ ਪਰਿਵਾਰ ਹੁੰਦਾ, ਭਲਾ ਮਾਨਸ ਪਰਿਵਾਰ ਹੁੰਦਾ, ਦੇਸੀ ਜੱਟ ਬੂਟ ਬੰਦੇ ਹੁੰਦੇ ਖੇਤੀਬਾੜੀ ਵਾਲੇ।
ਤੇ ਜਿਹੜਾ ਮੁੰਡਾ ਹੁੰਦਾ ਵੀ ਅੱਠ ਕੁ ਪੜ੍ਹਿਆ ਹੁੰਦਾ, ਬੜਾ ਚੁਸਤ ਚਲਾਕ ਨਹੀਂ ਹੁੰਦਾ। ਜਦੋਂ ਨੇ ਪੰਦਰਾਂ ਕੁ ਦਿਨਾਂ ਵਿੱਚ ਘਰ ਦਾ ਮਾਹੌਲ ਦੇਖ ਲਿਆ ਵੀ ਇਹ ਤਾਂ ਸਾਰੇ ਝੁੱਡੂ ਹੀ ਆ, ਇਹ ਮਾਂ ਦੀ ਧੀ ਨੇ ਕੀ ਕੀਤਾ, ਇਹਨੇ ਆਪਦੇ ਆਸ਼ਕ ਨੂੰ ਫੋਨ ਕਰਨਾ ਸ਼ੁਰੂ ਕਰਤਾ ਵੀ ਤੂੰ ਐਂ ਕਰ ਵੀ ਤੂੰ ਨੀਂਦ ਦੀਆਂ ਗੋਲੀਆਂ ਦਾ ਪ੍ਰਬੰਧ ਕਰ ਤੇ ਤੂੰ ਮੈਨੂੰ ਇੱਥੇ ਮਿਲਣ ਆ ਜਾਇਆ ਕਰ। ਹੁਣ ਇਹ ਕੁੜੀ ਨੇ ਦੇਖੋ ਵੀ ਉੱਥੇ ਕਿਵੇਂ ਚਾਲ ਖੇਡੀ। ਉੱਥੇ ਉਹਨਾਂ ਦੇ ਸਹੁਰਿਆਂ ਦੀ ਕੋਠੀ ਬਣੀ ਹੋਈ ਸੀ, ਤਾਂ ਇਹ ਕੁੜੀ ਕੀ ਕਰੇ, ਇਹ ਕੋਠੀ ਦੇ ਅੰਦਰ ਇੱਕ ਬਾਥਰੂਮ ਸੀ, ਉਸ ਬਾਥਰੂਮ ਨੂੰ ਨਾ ਯੂਜ਼ ਕਰਿਆ ਕਰੇ, ਇੱਕ ਕੋਠੀ ਦੇ ਬਾਹਰ ਵੱਡੇ ਗੇਟ ਕੋਲੇ ਬਾਥਰੂਮ ਬਣਿਆ ਹੋਇਆ ਸੀਗਾ, ਇਹ ਰਾਤ ਨੂੰ ਉੱਠ ਕੇ ਉੱਥੇ ਬਾਥਰੂਮ ਕਰਨ ਜਾਇਆ ਕਰੇ। ਚਲੋ ਜੀ, ਸੱਸ ਸਹੁਰੇ ਨੇ ਦੋ ਕੁ ਦਿਨ ਇਹ ਕੰਮ ਦੇਖਿਆ ਤੇ ਜਦੋਂ ਸੱਸ ਸਹੁਰੇ ਨੇ ਕਿਹਾ ਵੀ ਪੁੱਤ ਵੀ ਆਪਣੇ ਅੰਦਰ ਬਾਥਰੂਮ ਬਣਿਆ ਕੋਠੀ, ਤੂੰ ਇਹ ਵਰਤ ਲਿਆ ਕਰ ਹਨਾ। ਕਹਿੰਦੀ ਨਹੀਂ ਡੈਡੀ ਜੀ, ਵੀ ਸਾਡਾ ਉਸ ਬਾਥਰੂਮ ਬਾਹਰ ਬਣਿਆ ਸੀ, ਮੈਨੂੰ ਤਾਂ ਆਦਤ ਬਾਹਰ ਬਾਥਰੂਮ ਜਾਣ ਦੀ ਆ, ਵੀ ਅੰਦਰ ਮੇਰਾ ਦਮ ਜਿਹਾ ਘੁੱਟਦਾ, ਨਾਲੇ ਸਮੈਲ ਜੀ ਬਹੁਤ ਚੜ੍ਹਦੀ ਆ। ਤੇ ਸਹੁਰੇ ਨੇ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਜਿਵੇਂ ਤੈਨੂੰ ਚੰਗਾ ਲੱਗਦਾ। ਕਿਉਂਕਿ ਇਹਨੇ ਪਹਿਲਾਂ ਉਹ ਰਾਹ ਬਣਾ ਲਿਆ ਵੀ ਜਦੋਂ ਕੋਠੀ ਦੇ ਬੰਦਾ ਬੂਹੇ ਬਾਏ ਖੋਲ੍ਹਦਾ ਤੇ ਉਦੋਂ ਖੜਕਾ ਦੜਕਾ ਮਾੜਾ ਮੋਟਾ ਆ ਜਾਂਦਾ, ਤਾਂ ਇਹਨੇ ਪਹਿਲਾਂ ਉਹ ਚਾਲ ਬਣਾ ਲਈ ਵੀ ਹਾਂ ਵੀ ਮੈਂ ਬਾਥਰੂਮ ਜਾਂਦੀ ਹਾਂ ਰਾਤ ਨੂੰ ਉੱਠ ਕੇ। ਚਲੋ ਜੀ, ਦਸ ਪੰਦਰਾਂ ਦਿਨਾਂ ਨੇ ਪਹਿਲਾਂ ਬਾਥਰੂਮ ਬੂਥਰੂਮ ਜਾਣਾ ਸ਼ੁਰੂ ਕਰਤਾ ਬਾਹਰਲੇ ਬਾਥਰੂਮ ਦੇ ਵਿੱਚ। ਫਿਰ ਇੱਕ ਦਿਨ ਆਸ਼ਕ ਆਉਂਦਾ ਤੇ ਉਹ ਨੀਂਦ ਦੀਆਂ ਗੋਲੀਆਂ ਫੜਾ ਜਾਂਦਾ ਰਾਤ ਨੂੰ। ਅਗਲੇ ਦਿਨ ਇਹ ਮਾਂ ਦੀ ਧੀ ਕੀ ਕਰਦੀ ਹੈ, ਇਹ ਚੰਗੀਆਂ ਓਵਰਡੋਜ਼ਾਂ ਠੋਕ ਕੇ ਆਪਦੇ ਘਰ ਵਾਲੇ ਨੂੰ ਪਿਆ ਦਿੰਦੀ ਆ, ਆਪਦੇ ਸੱਸ ਸਹੁਰੇ ਨੂੰ ਪਿਆ ਦਿੰਦੀ ਆ। ਤੇ ਆਸ਼ਕ ਰਾਤ ਨੂੰ ਆਉਂਦਾ, ਉਹ ਕੰਧ ਟੱਪ ਕੇ ਜਿਹੜਾ ਬਾਥਰੂਮ ਬਣਿਆ ਹੋਇਆ ਸੀਗਾ ਵੱਡੇ ਗੇਟ ਕੋਲੇ, ਉੱਥੇ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੇ ਆ। ਤਾਂ ਜਿਹੜਾ ਇਹਦਾ ਆਪਦਾ ਘਰ ਵਾਲਾ ਸੀ, ਇਹ ਉਹਨੂੰ ਬਹੁਤ ਜ਼ਿਆਦੀਆਂ ਓਵਰਡੋਜ਼ਾਂ ਪਾਉਂਦੀ ਸੀ, ਕਿਉਂਕਿ ਉਹਦੇ ਨਾਲ ਇਹ ਉੱਠ ਕੇ ਜਾਂਦੀ ਸੀਗੀ ਵੀ ਕਿਤੇ ਉਹਨੂੰ ਜਾਗ ਨਾ ਜਾਵੇ ਵੀ ਗਈ ਨੂੰ ਇੰਨਾ ਟਾਈਮ ਹੋ ਗਿਆ ਅਜੇ ਤੱਕ ਆਈ ਕਿਉਂ ਨਹੀਂ। ਚਲੋ ਜੀ, ਇਹ ਇਸ ਤਰ੍ਹਾਂ ਦਾ ਕੰਮ ਕੁਮ ਚੱਲਦਾ ਰਹਿੰਦਾ ਮਿਲਣ ਮਿਲਾਉਣ ਦਾ। ਪਰ ਇਹਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਮੇਰਾ ਸਹੁਰਾ ਉਹ ਪਹਿਲੇ ਨੀਂਦ ਦੀਆਂ ਗੋਲੀਆਂ ਬਹੁਤ ਖਾਂਦਾ, ਵੀ ਇਹਨੂੰ ਨੀਂਦ ਬਹੁਤ ਘੱਟ ਆਉਂਦੀ ਹੈ। ਇੱਕ ਦਿਨ ਕੀ ਹੁੰਦਾ ਵੀ ਜਦੋਂ ਰੱਬ ਨੇ ਕੁਛ ਦੱਸਣਾ ਹੋਵੇ ਬੰਦੇ ਨੂੰ ਹਨਾ, ਤਾਂ ਇਹ ਸਹੁਰੇ ਨੂੰ ਦੁੱਧ ਦੁੱਧ ਪਿਆ ਕੇ ਰਾਤ ਨੂੰ ਬਾਰਾਂ ਇੱਕ ਵਜੇ ਉੱਠਦੀ ਹੈ ਤੇ ਬਾਥਰੂਮ ਚਲੀ ਜਾਂਦੀ ਹੈ। ਸਹੁਰਾ ਹੁਣ ਰੱਬੋਂ ਜਾਗਦਾ ਬੈਠਾ ਸੀਗਾ, ਉਹ ਖਿੜਕੀ ਤਾਂ ਨਹੀਂ ਦੇਖਦੀ ਵੀ ਇਸ ਤਰ੍ਹਾਂ ਕਰਕੇ ਚੱਲ ਵੀ ਨਹੁੰ ਬਾਥਰੂਮ ਨੂੰ ਗਈ ਹੈ। ਹੁਣ ਸਹੁਰਾ ਦੇਖੀ ਜਾਂਦਾ ਤੇ ਸਹੁਰਾ ਸੋਚਦਾ ਯਾਰ ਪੰਦਰਾਂ ਵੀਹ ਮਿੰਟ ਹੋ ਗਏ ਵੀ ਹਜੇ ਤੱਕ ਆਈ ਕਿਉਂ ਨਹੀਂ ਵਾਪਸ ਹਨਾ। ਤਾਂ ਸਹੁਰੇ ਦਿਲ 'ਚ ਸੌ ਖਿਆਲ ਮਾੜੇ ਚੰਗੇ ਆ ਗਏ ਵੀ ਕਿਤੇ ਯਾਰ ਅਟੈਕ ਟੂਕ ਨਾ ਹੋ ਗਿਆ ਹੋਵੇ, ਅੱਜ ਕੱਲ੍ਹ ਮਾੜਾ ਸਮਾਂ ਚੱਲਦਾ, ਮਿੰਟ 'ਚ ਅਟੈਕ ਹੋ ਜਾਂਦਾ। ਤਾਂ ਸਹੁਰਾ ਜਦੋਂ ਜਾਂਦਾ ਤਾਂ ਕੀ ਦੇਖਦਾ ਵੀ ਇਹ ਆਪਦੇ ਆਸ਼ਕ ਨੂੰ ਮਿਲੀ ਜਾਂਦੀ ਆ, ਪੁਲੀ ਦੇ ਪੱਟਾ ਚੜ੍ਹਿਆ ਹੋਇਆ ਤੇ ਰੰਗੇ ਹੱਥੀਂ ਸਹੁਰੇ ਨੇ ਫੜ ਲਈ। ਜਦੋਂ ਸਹੁਰੇ ਨੇ ਕਿਹਾ ਵੀ ਕਾਕਾ ਕੀ ਆ, ਉਹ ਮੁੰਡਾ ਉੱਠਿਆ ਤੇ ਉਹਦਾ ਉਹਦਾ ਕੰਧ ਟੱਪ ਕੇ ਭੱਜ ਗਿਆ। ਚਲੋ ਜੀ, ਸਹੁਰਾ ਉਹ ਵਿਚਾਰਾ ਕੁਛ ਨਹੀਂ ਬੋਲਿਆ, ਚੁੱਪ ਕਰਕੇ ਆਪਦੇ ਕਮਰੇ 'ਚ ਆ ਜਾਂਦਾ, ਇਹ ਉੱਥੋਂ ਚੁੱਪ ਕਰਕੇ ਆਪਦੇ ਘਰ ਨਾਲ ਜਾ ਕੇ ਪੈ ਜਾਂਦੀ ਹੈ। ਜਦੋਂ ਦਿਨ ਚੜ੍ਹਦਾ ਉਦੋਂ ਫਿਰ ਸੱਸ ਸਹੁਰਾ ਨੂੰਹ ਨੂੰ ਆਪਦੇ ਕੋਲ ਰੂਮ ਦੇ ਵਿੱਚ ਬੁਲਾ ਕੇ ਕਹਿੰਦੇ ਵੀ ਪੁੱਤ ਵੀ ਤੂੰ ਹੁਣ ਸ਼ਰਮ ਕਰ ਭੋਰਾ ਹਨਾ, ਵੀ ਰਾਤ ਤੂੰ ਕੀ ਕਰੀ ਜਾਂਦੀ ਸੀ, ਵੀ ਹੁਣ ਤੂੰ ਸਾਡੇ ਘਰ ਦੀ ਇੱਜ਼ਤ ਬਣ ਗਈ, ਜੋ ਤੇਰਾ ਪਾਸਟ ਆ, ਜੋ ਹੋ ਗਿਆ ਹਵਾ ਗਿਆ, ਤੂੰ ਉਹਦੇ ਤੇ ਮਿੱਟੀ ਪਾ ਦੇ, ਵੀ ਐਵੇਂ ਸਾਡਾ ਘਰ ਨਾ ਉਜਾੜ, ਸਾਡਾ ਇੱਕੋ ਇੱਕ ਪੁੱਤ ਆ ਹਨਾ, ਤੇ ਐਵੇਂ ਸਾਡੇ ਪਿੰਡ 'ਚ ਥੂ ਥੂ ਹੋ ਜੂ, ਕੋਈ ਫਾਇਦਾ ਨਹੀਂ। ਚਲੋ ਜੀ, ਸੱਸ ਸਹੁਰੇ ਨੇ ਹੱਥ ਹੁੱਥ ਜੋੜੇ ਸਮਝਾਇਆ ਤੇ ਇਹ ਕਹਿੰਦੀ ਵੀ ਕੋਈ ਗੱਲ ਨਹੀਂ, ਪਰ ਇਹ ਫਿਰ ਵੀ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਈ। ਚਲੋ ਜੀ, ਥੋੜ੍ਹੇ ਦਿਨ ਟੱਪੇ ਨੇ, ਫਿਰ ਆਪਦੇ ਆਸ਼ਕ ਨੂੰ ਘਰੇ ਬੁਲਾ ਲਿਆ। ਮੁੱਕਦੀ ਕੀ ਗੱਲ ਵੀ ਹੌਲੀ ਹੌਲੀ ਕੰਮ ਵੱਧਦਾ ਗਿਆ। ਚਲੋ ਜੀ, ਉਸ ਤੋਂ ਬਾਅਦ ਇਹ ਪੇਕੇ ਚਲੀ ਜਾਂਦੀ ਆ, ਪੇਕੇ ਜਾ ਕੇ ਆਪਣੇ ਮਾਂ ਪਿਓ ਨੂੰ ਕਹਿ ਦਿੰਦੀ ਆ ਵੀ ਉਹ ਤਾਂ ਮੁੰਡਾ ਬਿਮਾਰ ਰਹਿੰਦਾ, ਉਹਦੇ ਦਿਮਾਗ 'ਚ ਫਰਕ ਆ, ਉਹ ਤਾਂ ਦਸ ਦਸ ਵਜੇ ਤੱਕ ਉੱਠਦਾ ਨਹੀਂ ਗਾ। ਤੇ ਇਹ ਵੀ ਗੱਲ ਆਪਦੀ ਮਾਂ ਨੂੰ ਕਹਿ ਦਿੰਦੇ ਤਾਂ ਪੱਲੇ ਕੁਛ ਨਹੀਂ, ਮੈਂ ਨਹੀਂ ਉੱਥੇ ਰਹਿਣਾ। ਚਲੋ ਜੀ, ਜਦੋਂ ਮਾਂ ਪਿਓ ਗੱਲਾਂ ਨਹੀਂ ਮੰਨਦਾ ਤਾਂ ਇਹ ਕੁੜੀ ਕੀ ਕਰਦੀ ਹੈ, ਗੁਰੂ ਘਰ ਜਾ ਕੇ ਤੇ ਝੂਠੀ ਸਹੁੰ ਖਾ ਲੈਂਦੀ ਮਾਂ ਪਿਓ ਦੇ ਸਾਹਮਣੇ ਵੀ ਜੋ ਮੈਂ ਕਹਿੰਦੀ ਹਾਂ ਸੱਚ ਆ। ਚਲੋ ਜੀ, ਮਾਂ ਪਿਓ ਕੁੜੀ ਦੇ ਪਿੱਛੇ ਲੱਗ ਗਏ। ਮਾਂ ਪਿਓ ਕਹਿੰਦੇ ਵੀ ਅਸੀਂ ਤਾਂ ਹੁਣ ਕੁੜੀ ਭੇਜਣੀ ਨਹੀਂ ਗੀ, ਵੀ ਤੁਹਾਡਾ ਤਾਂ ਮੁੰਡਾ ਬਿਮਾਰ ਰਹਿੰਦਾ, ਤੇ ਅਸੀਂ ਕੁੜੀ ਨਹੀਂ ਤੋਰਨੀ। ਹੁਣ ਮਾਂ ਪਿਓ ਨੂੰ ਇਹ ਨਹੀਂ ਸੀ ਪਤਾ ਵੀ ਉਹਨੂੰ ਬਿਮਾਰ ਕਰਨ ਵਾਲੀ ਕੌਣ ਆ। ਬਿਮਾਰ ਕਰਨ ਵਾਲੀ ਤਾਂ ਇਹ ਆ ਬਈ, ਕਿਉਂਕਿ ਇਹਨੇ ਉਸ ਮੁੰਡੇ ਨੂੰ ਬਹੁਤ ਜ਼ਿਆਦੀਆਂ ਓਵਰਡੋਜ਼ਾਂ ਪਾਈਆਂ, ਪਤਾ ਨਹੀਂ ਕਿਹੜੀ ਕਿਹੜੀ ਮੈਡੀਸਨ ਖਵਾਤੀ। ਤੁਹਾਨੂੰ ਪਤਾ ਜਦੋਂ ਬੰਦੇ ਨੂੰ ਇੰਨੀ ਜ਼ਿਆਦਾ ਓਵਰਡੋਜ਼ ਪਈ ਹੋਵੇ, ਬੰਦਾ ਕਿੱਥੇ ਦਸ ਵਜੇ ਤੱਕ ਉੱਠਦਾ ਬਾਈ। ਉਹਦਾ ਇਹਨੇ ਜਮਾਂ ਬ੍ਰੇਨ ਹਿਲਾ ਕੇ ਰੱਖਤਾ ਤੇ ਉਹਨੂੰ ਯਾਦਾਸ਼ਤ ਉਹਦੀ ਕਮਜ਼ੋਰ ਕਰਤੀ। ਉਹ ਰਾਤ ਨੂੰ ਉੱਠ ਕੇ ਤੁਰਿਆ ਫਿਰਿਆ ਕਰੇ, ਉਹਦੇ ਦਿਮਾਗ 'ਚ ਫਰਕ ਪਾਇਆ। ਇਹਨੇ ਗੋਲੀਆਂ ਖਵਾ ਖਵਾ ਕੇ ਨੀਂਦ ਦੀਆਂ ਉਹਨੂੰ ਤੇ ਹੋਰ ਮੈਡੀਸਨ ਮਾੜੀਆਂ ਚੰਗੀਆਂ ਖਵਾਉਂਦੀ ਰਹੀ। ਚਲੋ ਜੀ, ਗੱਲ ਤਲਾਕਾਂ ਤੱਕ ਪਹੁੰਚ ਗਈ। ਫਿਰ ਕੁੜੀ ਵਾਲੇ ਕਹਿੰਦੇ ਸਾਡਾ ਚੌਦਾਂ ਲੱਖ ਰੁਪਏ ਖਰਚਾ, ਇਸ ਤੇ ਚੌਦਾਂ ਲੱਖ ਰੁਪਈਆ ਲੈਣਾ। ਮੁੰਡੇ ਵਾਲੇ ਕਹਿੰਦੇ ਵੀ ਸਾਡਾ ਕਸੂਰ ਕੀ, ਸਾਡਾ ਕਸੂਰ ਤਾਂ ਦੱਸੋ ਵੀ ਤੁਹਾਡੀ ਕੁੜੀ ਨਾਲੇ ਤਾਂ ਰੰਗੇ ਹੱਥੀਂ ਫੜੀ ਗਈ ਇੱਥੇ, ਅਸੀਂ ਫਿਰ ਵੀ ਚੱਲ ਸਮਝਾ ਕੇ ਆਖਿਆ ਵੀ ਚੱਲ ਕੋਈ ਗੱਲ ਨਹੀਂ, ਸਮਾਨ ਤੇ ਮਿੱਟੀ ਪਾ ਦਿਓ, ਤੇ ਤੁਸੀਂ ਹੁਣ ਸਾਡੇ ਸਿਰ ਚੜ੍ਹਦੇ ਜਾਂਦੇ ਹੋ ਵੀ ਜਿਹੜੇ ਤੁਸੀਂ ਆਹ ਬੈੱਡ ਬੁੱਡ ਦਿੱਤੇ ਆਪਦੇ ਲੈ ਜਾਓ, ਅਲਮਾਰੀ ਤੇ ਅਲਮਾਰੀ ਲੈ ਜਾਓ, ਜਿਹੜਾ ਮਾੜਾ ਮੋਟਾ ਸੋਨਾ ਪਾਇਆ ਉਹ ਲੈ ਜਾਓ। ਚਲੋ ਜੀ, ਕੁੜੀ ਵਾਲੇ ਕਹਿੰਦੇ ਸਾਡਾ ਤਾਂ ਬਈ ਇੰਨਾ ਲੱਗ ਗਿਆ, ਸਾਨੂੰ ਚੌਦਾਂ ਲੱਖ ਰੁਪਈਆ ਦਿਓ। ਚਲੋ ਜੀ, ਕਰਦਿਆਂ ਕਰਾਉਂਦਿਆਂ ਦਸ ਲੱਖ ਤੇ ਗੱਲ ਫਾਈਨਲ ਹੋ ਗਈ। ਦਸ ਲੱਖ ਰੁਪਈਆ ਦੇ ਕੇ ਉਹਨਾਂ ਨੇ ਡੈਣ ਮਗਰੋਂ ਲਾ ਦਿੱਤੀ ਤੇ ਜਿਹੜਾ ਸਮਾਨ ਸਮੂਨ ਸੀ ਉਹ ਮੋੜਤਾ। ਹੁਣ ਬਈ ਇਹ ਤਾਂ ਫੇਰ ਉਸੇ ਆਸ਼ਕ ਨਾਲ ਧੱਕੇ ਖਾਂਦੀ ਫਿਰਦੀ ਹੈ ਤੇ ਨੁਕਸਾਨ ਕਿਹਦਾ ਹੋ ਗਿਆ? ਮੁੰਡੇ ਵਾਲਿਆਂ ਦਾ। ਨਾਲੇ ਤਾਂ ਉਹਨਾਂ ਦਾ ਮੁੰਡਾ ਵੀ ਬਿਮਾਰ ਕਰ ਆਈ, ਉਹਦੇ ਦਿਮਾਗ 'ਚ ਫਰਕ ਪੈ ਚੁੱਕਿਆ, ਉਹ ਰਾਤ ਨੂੰ ਵੀ ਉੱਠ ਕੇ ਤੁਰਿਆ ਫਿਰਦਾ, ਐਵੇਂ ਬੇਫਾਲਤੂ ਦੀਆਂ ਗੱਲਾਂ ਕਰੀ ਜਾਂਦਾ, ਯਾਦਾਸ਼ਤ ਉਹਦੀ ਬਿਲਕੁਲ ਕਮਜ਼ੋਰ ਹੋ ਗਈ, ਪਤਾ ਨਹੀਂ ਉਹਨੂੰ ਕਿਹੜੀ ਕਿਹੜੀਆਂ ਮੈਡੀਸਨ ਖਵਾਈਆਂ, ਉਹਦਾ ਦਿਮਾਗ ਹਿਲਾ ਕੇ ਸੁੱਟਤਾ। ਹੁਣ ਉਹ ਮਾਂ ਪਿਓ ਵਿਚਾਰਾ ਗੋਡੇ ਗੋਡੇ ਰੋਂਦਾ ਵੀ ਸਾਡਾ ਇੱਕੋ ਇੱਕ ਪੁੱਤ ਸੀ, ਉਹ ਵੀ ਬੱਜਲ ਕਰਕੇ ਤੁਰ ਗਈ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤਾਂ ਜੋ ਕਿਸੇ ਦੇ ਘਰ ਇਹੋ ਜਿਹੀ ਘਟਨਾ ਹੋਰ ਨਾ ਵਾਪਰੇ, ਕੋਈ ਹੋਰ ਨਾ ਕੋਈ ਇਹੋ ਜਿਹੀ ਡੈਣ ਨੂੰ ਵਿਆਹ ਕੇ ਆਪਦੇ ਘਰੇ ਲੈ ਆਵੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।